ਸਰਪੰਚ ਸਾਹਿਬ ਅੱਜ 10 ਲੱਖ ਰੁਪਏ ਆਇਆ ਵਾ ਇਹ ਦੱਸੋ ਕਿਥੇ ਲਾਉਣਾ ਹੈ ਕਿਹੜੇ ਪਿੰਡ ਦੇ ਵਿਕਾਸ ਤੇ ਲਾਉਣਾ ਕੰਮ ਦੇ ਤੂੰ ਐਂ ਕਰ ਇੱਕ ਟਿੱਪਰ ਮੰਗਵਾ ਲੈ ਰੇਤਾ ਦਾ ਠੀਕ ਹੈ ਜੀ ਇੱਕ ਟਿੱਪਰੀ ਮੰਗਵਾ ਲੈ ਬਜਰੀ ਦਾ ਹਾਂਜੀ ਤੇ 4 ਘਟਾਲੇ ਇਟਾ ਦੇ ਸਟਾਲਾ ਠੀਕ ਹੈ ਜੀ ਸਭ ਹੀ ਠੀਕ ਤਾਂ ਨੂੰ ਕਰ ਫੋਨ ਤੇ ਤੀਜੀ ਮੰਜ਼ਲ ਕਰੀਏ ਸ਼ੁਰੂ ਠੀਕ ਹੈ ਉਸਤਾਦ ਜੀ ਮੈਂ ਤਾਂ ਸਰਪੰਚ ਸਾਹਿਬ ਸੋਚਿਆ ਵੀ ਆਪਾਂ ਪਿੰਡ ਦਾ ਵਿਕਾਸ ਕਰਾਂਗੇ ਉਹ ਪਿੰਡ ਦਾ ਵਿਕਾਸ ਵੀ ਕਰ ਲਾਂਗੇ ਪਹਿਲਾਂ ਜਿਹੜੇ ਆਬਦੇ ਲਾਏ ਉਹ ਤਾਂ ਪੂਰੇ ਕਰ ਲਿਏ ਠੀਕ ਆਹ ਕਿੱਧਰ ਆ ਗਏ ਆ ਓਏ ਸਰਪੰਚਾ ਅਹੀਂ ਲੁੱਟੇ ਗਏ ਅਹੀਂ ਮਾਰੇ ਗਏ ਉਹ ਕੀ ਗੱਲ ਪਿੰਡ 'ਚ ਬਾਹਰੋਂ ਚੋਰ ਪੈ ਗਏ ਆ ਉਹ ਪਿੰਡ 'ਚ ਬਾਹਰੋਂ ਕੀ ਚੋਰ ਪੈਣੇ ਆ ਚੋਰ ਤੇ ਪਿੰਡ 'ਚ ਹੀ ਬਿਠੇ ਰਹੇ ਆ ਓਏ ਆ ਕੀ ਗਟੂਆ ਮੇਰੇ ਲੈ ਇਸ਼ਾਰੇ ਕਰੀ ਜਾਂਦਾ ਨਹੀਂ ਨਹੀਂ ਸਰਪੰਚਾ ਤੇਰੇ ਲੈ ਕੀ ਇਸ਼ਾਰੇ ਕਰਨੇ ਆ ਓਏ ਅਸੀਂ ਤਾਂ ਬੱਬੀ ਦੇ ਥੋੜੇ ਦੁਖੀ ਆ ਵੀ ਉਹਨੇ ਹੀ ਕਰਤਾ ਓਏ ਸਰਪੰਚਾ ਹੁਣ ਕੀ ਕਰਨਾ ਹੈ ਅਸੀਂ ਚੱਲੇ ਹਾਂ ਪਿੰਡੋਂ ਥੋੜੇ ਦਿਨ ਬਾਹਰ ਕਹੀਂ ਸੋਚਿਆ ਵੀ ਘਰੇ ਬੁੱਢ ਖਲੋਤਾ ਕੋਈ ਜਿੰਦਰਾ ਤੋੜ ਕੇ ਲੈ ਹੀ ਨਾ ਜਾਵੇ ਚੱਲ ਇਹਦੇ ਘਰੇ ਲਾ ਆਉਣੇ ਆ ਤੇ ਜਦੋਂ ਅਸੀਂ ਉਹਦੇ ਘਰੇ ਲਾਉਣ ਗਏ ਹਰੀਆ ਓਏ ਆ ਜਾ ਲੰਘਿਆ ਸੁੱਖਿਆ ਘਰੇ ਆ ਓ ਤੀਆ ਚਾਚਾ ਤੇਰੇ ਓ ਵਰੀਆ ਪੁੱਤਰਾ ਤੂੰ ਸੁਣਾ ਚਾਚਾ ਖਵੜੇ ਜੋੜ ਕੇ ਦੋ ਪੱਖੇ ਲਾਈ ਓਏ ਇਹ ਵੀ ਪੁੱਤਰਾ ਇੱਕ ਸਕੀਮ ਆ ਕੱਲਾ ਲਾਈਏ ਰ ਹਵਾ ਨਹੀਂ ਦਿੰਦਾ ਦੋ ਜੋੜ ਕੇ ਲਾਈਏ ਤੇ ਜਦੋਂ ਜਿਹਦੀ ਹਵਾ ਬੜੀ ਦਿੰਦੇ ਆ ਪਾਪਾ ਇਦਾਂ ਕਰ ਮੰਜੇ ਨੂੰ ਸੀਟ ਬੈਲਟ ਵਾਲਾ ਜਦਾਂ ਨਾਲੀ ਤੇਜ਼ ਆਵਾ ਨਾ ਇਹ ਨਾ ਮੈਂ ਓਡੀਕੇ ਤੋਂ ਗਾਚੇ ਜੇ ਪਿਆ ਹੋਵੇ। ਉਹ ਸੁਖਿਆ ਤੋਂ ਅੱਜ ਕਿਵੇਂ ਆਇਆ? ਚਾਚਾ ਬੁਲਟ ਤੇ। ਉਹ ਬੁਲਟ ਤੇ ਆਇਆ ਹੈ ਕੰਮ ਕੀ ਆ? ਚਾਚਾ ਕੰਮ ਕੀ ਹੋਣਾ ਹੈ। ਮੈਨੂੰ ਕਿਹਾ ਦੱਸਿਆ ਵੀ ਬਾਬਾ ਹੈ ਕੋਈ ਰਾਸਤਾਨ। ਉਹ ਫਾਂਡੇ ਕਰਦਾ ਤੇ ਬੰਦੇ ਦਾ ਕੱਦ ਲੰਮਾ ਆ ਜਾਂਦਾ। ਮੈਂ ਹਾਂ ਜਾਲ ਇਹਨੂੰ ਵੀ ਦੋ ਚਾਰ ਫਾਂਡੇ ਕਰਾ ਲਾਂ। ਜੇ ਵਾਦ ਗਿਆ ਤੇ ਫੌਜ ਚ ਭਰਤੀ ਕਰਾਉਂਗਾ। ਹੁਣ ਨਾਲੇ ਗੱਲ ਸੁਣ ਮੇਰੀ। ਆ ਮੈਂ ਤੇਰੇ ਲਈ ਬੁਲਟ ਲਾਉਣ ਆਇਆ। ਮੈਂ ਆਹ ਮੈਂ ਚੱਲ ਜਾਣਾ ਮਗਰ ਕੋਈ ਜਿੰਦਰਾ ਤੋੜ ਕੇ ਲੈ ਗਏ ਨਾ ਗਾਂ ਜਾਵੇ। ਉਹ ਮੈਂ ਨਾ ਸੁੱਖਿਆ ਹੋਰ ਕਿਸੇ ਲਈ ਲਾਦੇ। ਮਵੀ ਬਾਹਰ ਅੰਦਰ ਰਹਿਣਾ ਹੈ। ਪਾਪਾ ਮੁੰਡਾ ਜਿਹੜਾ ਤੇ 24 ਘੰਟੇ ਘਰੇ ਹੀ ਰਹਿੰਦਾ। ਓਏ ਮੁੰਡੇ ਦਾ ਹੀ ਤਾਂ ਡਰਿਆ। ਚਾਚਾ ਕੀ ਆਖਿਆ? ਓ ਕੁਛ ਨਹੀਂ ਕੁਛ ਨਹੀਂ। ਉਹ ਬਾਪੂ ਕੀ ਗੱਲ ਆ? ਲੈ ਜੀ ਦਾ ਡਾਂਸੀ ਉਹ ਆਈ ਗਈ। ਹਾਂ ਬਾਪੂ ਠੀਕ ਕਹਿੰਦਾ ਸੁਖਾ ਉਹ ਸੁਖ ਨੇ ਕੀ ਕਹਿਣਾ ਆਦਾ ਇਹ ਬੋਟ ਡਕਣਾ ਤੁਹਾਡੇ ਲਈ ਮੈਂ ਹੋਰ ਕਿਸੇ ਲਈ ਡਕ ਦੋ ਹੋਰ ਗਿਆ ਡਕ ਲੈ ਉਹ ਕਮਲਿਆ ਆ ਘਾਰ ਹੀ ਤੇਰਾ ਐ ਉਹ ਬੁਲਟ ਛੱਡ ਭਾਂ ਤੋਂ ਉਹਦਾ ਮੁੰਡਾ ਛੱਡ ਜਾ ਉਹ ਮੁੰਡਾ ਛੱਡ ਜਾ ਓਏ ਮੁੰਡੇ ਬੱਲੇ ਤੇ ਮੈਂ ਰਾਸਤਾਂ ਚੱਲਿਆਂ ਇਹਨੂੰ ਤੇ ਫਾਂਡੇ ਕਰਾਉਣੇ ਲੰਮੇ ਹੁੰਦੇ ਹੋਰ ਮੈਂ ਆਪਦੇ ਆਪ ਨੂੰ ਫਾਂਡੇ ਕਰਾਉਣੇ ਓਹ ਜਿਆਦਾ ਨਾ ਫਾਂਡੇ ਕਰਾਈ ਮੁਰਕੇ ਭਲਾ ਨੂੰ ਲੀੜੇ ਨਾ ਆਉਦੇ ਨਾ ਹੋ ਅੱਗੇ ਕਿਹੜੇ ਨੂੰ ਆਉਂਦੇ ਆ ਓਏ ਅੱਗੇ ਇਤਰਾ ਜਵਾਕਾਂ ਦੇ ਲਵਲ ਬੁਗੇ ਪਾਈਦੇ ਆ ਓਹ ਜਵਾਕਾਂ ਨਾਲ ਆ ਜਾਂਦੇ ਆ ਜੇ ਜਿਆਦਾ ਲੰਮਾ ਗਾ ਨਾ ਮੁਰਕੇ ਲੀੜੇ ਨਹੀਂ ਲੱਭਣੇ ਤੂੰ ਆਇਆ ਕਰੇ ਆ ਮੋਟਰਸਾਈਕਲ ਦੀ ਚਾਬੀ ਵਿੱਚੇ ਛੜ ਜੀ ਕਿਤੇ ਗਾਹ ਪਛਾਣ ਕਰਨਾ ਪੈਂਦਾ ਕੋਈ ਨਹੀਂ ਚਾਬੀ ਵਿੱਚੇ ਯਾਰ ਗੱਲ ਸੁਣ ਮੇਰੀ ਆ ਲਾਗੇ ਲਾਗੇ ਜਿੱਥੇ ਮਰਜੀ ਲਈ ਫਰੀ ਇੰਨਾ ਵੀ ਟਾਕੀ ਟੂਕੀ ਮਾਰ ਕੇ ਰੱਖੀ ਮੜੀਆਂ ਰੀਜਾਂ ਨਾ ਰੱਖਿਆ ਮੈਂ ਠੀਕ ਚੱਲੋ ਚੱਲੀਏ ਬਾਪੂ ਤੂੰ ਨਹੀਂ ਵੇਖ ਕੇ ਜਾਂਦਾ ਕਿ ਮੇਰਾ ਪੁੱਤ ਕਿਦਾ ਤਰੱਕੀ ਨਾ ਕਰ ਜੇ ਓਏ ਇਦਾਂ ਦੀ ਤਰੱਕੀ ਨਾਲੋਂ ਤੂੰ ਤਰੱਕੀ ਨਾ ਹੀ ਕਰ ਇਹ ਚੰਗਾ ਆਹ ਨੋ ਓਏ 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 ਉਹ ਬੱਬੀ ਓਏ ਓਏ ਆਇਆ ਦਾ ਸੁਖਿਆ ਨਾ ਗਿਆ ਉਹ ਬੜੇ ਦਿਨ ਲਾਇਆ ਸੁਖਿਆ ਆਇਆ ਹੋ ਇੱਕ ਦੋ ਦਿਨ ਵਾਦੀ ਲੱਗ ਗਿਆ ਉਹ ਮੈਂ ਤੈਨੂੰ ਢੀਕੰਦਿਆ ਹਾਂ ਉਹ ਬਗਾਨੀ ਮਾਂ ਤੇ ਸਾਹਮਣੀ ਕਿੜੀ ਸੌਖੀ ਆ ਆਹੋ ਤੇ ਤੇਰੀ ਗੱਲ ਠੀਕ ਆ ਚੱਲ ਲਿਆ ਫਿਰ ਅੰਦਰੋਂ ਕੱਢ ਕੇ ਅੰਦਰੋਂ ਕੀ ਲਿਆਵਾ ਉਹ ਅੰਦਰੋਂ ਕੀ ਲਿਆਉਣੀ ਮੋਟਰਸਾਈਕਲ ਉਹ ਕੀ ਖਲੋਤਾ ਮੋਟਰਸਾਈਕਲ ਆ ਓਏ ਇਹ ਆ ਮੇਰਾ ਮੋਟਰਸਾਈਕਲ ਓ ਯਾ ਥੋੜਾ ਮੇਰਾ ਮੋਟਰਸਾਈਕਲ ਓ ਤੇਰਾ ਹੀ ਆ ਬੱਲੇ ਓ ਤੇਰੇ ਕਿੱਥੇ ਰਾਜਾ ਭੋਜ ਕਿੱਥੇ ਗੰਗੂ ਤੇਲੀ ਉਹ ਵੀ ਸਮਝਾਉਣਾ ਮੈਂ ਤੈਨੂੰ ਓ ਤੇਰਾ ਮੋਟਰਸਾਈਕਲ ਨਾ ਮੈਂ ਪ੍ਰੈਸ਼ਰ ਦੇ ਤੋੜਾ ਰਿਹਾ ਹਾਂ ਤੇ ਉਹ ਖੁਰਖੁਰ ਕੇ ਨਾ ਬੁਲਟ ਤੋਂ ਪਲਟੀ ਨਾ ਰਹਿ ਗਿਆ ਸੜਕੇ ਓ ਤੇਰੀਆਂ ਚਾਤਰੀਆਂ ਦੇ ਕਦੀ ਲੋਹਾ ਵੀ ਪਾਣੀ ਨਾਲ ਖੁਰਿਆ ਏ ਓ ਲੋਹਾ ਵੀ ਖੁਰ ਜਾਂਦਾ ਏ ਓ ਜੇ ਲੋਹਾ ਖੁਰ ਜਾਂਦਾ ਏ ਤੇ ਆ ਜੌਂਦੇਰ ਕਿਉਂ ਨਹੀਂ ਤੋਤਿਆਂ ਆਸ਼ਾ ਬਣਿਆ ਉਹ ਭਰਾਵਾ ਜਦੋਂ ਇਹ ਨਵਾਂ ਕਰਾ ਹੈ ਨਾ ਇਹ ਵੀ 4x4 ਹੀ ਹੁਣ ਇਹ ਵੀ ਤੋਤੋ ਹੋ ਕੇ ਨਿਕਾ ਰਹਿ ਗਿਆ ਉਹ ਲੈ ਲੈ ਮੋਟਰਸਾਈਕਲ ਦਾ ਤੂੰ ਉਹ ਮੈਂ ਨਹੀਂ ਖੜਨਾ ਕਵਾੜ ਜਾ ਉਹ ਚੰਗਾ ਜੇ ਨਹੀਂ ਨਾ ਕਰਨਾ ਤੇ ਕੱਲ ਨੂੰ ਮੈਨੂੰ ਲਾ ਮਾਣਾ ਦੇ ਜੇ ਇੱਕ ਦੋ ਵਾਰੀ ਮਹੋਰਤ ਹੋਤਾ ਨਾ ਤੇ ਪੈਡਲਾਈ ਸਕੂਟਰ ਹੀ ਰਹਿਣੀ ਉਹ ਸੁਖਿਆ ਚੰਗਾ ਰਹੇਗਾ ਆ ਬਲਟੀ ਨਹੀਂ ਲੈ ਜਾ ਜਿੱ ਤਰ੍ਹਾਂ ਦਾ ਏ ਠੱਗ ਜਾ ਬੰਦਾ ਨਾ ਬੁੱਟ ਲੈਂਦਾ ਲਿੰਦਾ ਬਲਾ ਪਰਟੀਨੇ ਤੋਂ ਹੱਥ ਤੋਂ ਬਈ ਉਹ ਲਿਆ ਫੜਾ ਚਾਬੀ ਉਹ ਚਾਬੀ ਵਿੱਚ ਹੀ ਆ ਮੈਂ ਨਹੀਂ ਕੱਢੀ ਕਦੀ ਇਹਨੂੰ ਕੱਢਣ ਦੀ ਕੀ ਲੋੜ ਆ ਉਹ ਫਾਂਡੇਆਂ ਆ ਮੁੰਡੇ ਦਾ ਕੱਦ ਤੇ ਵਧਿਆ ਨਹੀਂ ਆ ਮੋਟਰਸਾਈਕਲ ਵੀ ਛੋਟਾ ਕਰਾ ਬੈਠੇ ਆ ਉਹ ਸੁਖਿਆ ਉਹ ਗਾਹ ਵਿੱਚ ਕਿੱਥੇ ਜਾਣਾ ਹੈ ਨਾ ਤੇਰੇ ਲਈ ਬੂਹੇ ਖੁੱਲਿਆ ਜਿਹੜਾ ਮਰਜੀ ਸੰਦ ਡੱਕ ਜੀ ਪਾਪਾ ਕਿਧੇ ਮੋਟਰਸਾਈਕਲ ਲਈ ਫੰਡਿਆ ਵਾ ਉਹ ਤੈਨੂੰ ਕੀ ਦੱਸਾਂ ਉਹ ਬੱਬੀ ਦਾ ਬੇੜਾ ਬਹਿ ਗਿਆ ਐ ਆਪਾ ਤੇ ਘਰੇ ਬੁਲਟ ਢਾਕ ਕੇ ਆਏ ਹਨ ਹੁਣ ਜਦੋਂ ਮੈਂ ਲੈਣ ਗਿਆ ਤੇ ਮੈਨੂੰ ਕਹਿੰਦਾ ਮੈਂ ਜ਼ਿਆਦਾ ਧੌਂਦਾ ਰਿਆਂ ਤੇ ਖੁਰਕੇ ਪਟੀਨਾ ਬਣ ਗਿਆ ਪਾਪਾ ਹੁਣ ਮੈਂ ਵੀ ਨਹੀਂ ਨਾ ਆਇਆ ਕਰਨਾ ਨਾ ਨਾ ਕਿ ਮੈਂ ਵੀ ਨਿਕਾ ਹੋ ਜੂਗਾ ਹਨ ਓਏ ਕੰਜਰਾ ਤੂੰ ਇਹ ਤੋਂ ਨਿਕਾ ਕਿੰਨਾ ਹੋ ਜਾਏਗਾ ਤੂੰ ਤਾਂ ਅੱਗੇ ਨਿਕਾ ਬਾ ਸਰਪੰਚਾ ਲੈ ਚੱਲ ਗਏ ਓਏ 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 ਸਰਪੰਚਾ ਆ ਕੀਤੀ ਉਹਨੇ ਕਰਤੂਤ ਮੇਰੇ ਨਾਲ ਹੁਣ ਤੁਸੀਂ ਕਰੋ ਕੋਈ ਮਹਰੇਦਾਲਾ ਕੋਈ ਨਹੀਂ ਕਰਾ ਦੇਨੇ ਤੇਰਾ ਮਸਲਾ ਲ ਤੂੰ ਐਂ ਕਰ ਆ ਮੋਟਰਸਾਈਕਲ ਇੱਥੇ ਖੜਾ ਰਹਿਂਦੇ ਤੇ ਕੱਲ ਨੂੰ ਆ ਜੀ ਲੈ ਜੀ ਬੁਲਟ ਆਪਦਾ ਚੱਲ ਈ ਚੱਲੀ ਬੱ비 ਉਸਤਾਦ ਤੇ ਕਰਾਗੇ ਨਾ ਤੇ ਮਸਲਾ ਹੱਲ ਹੋਰ ਤੂੰ ਛਦਾਈ ਹੋ ਗਿਆ ਆ ਮੋਟਰਸਾਈਕਲ ਗਾਂ ਅੰਦਰ ਲਾ ਇੱਥੇ ਪੱਠੇ-ਪੁੱਠੇ ਲਿਆ ਕਰੀ ਉਹ ਨਹੀਂ ਉਹਨੇ ਆਪ ਨੂੰ ਪੁੱਛ ਕੇ ਦਿੱਤਾ ਹੀ ਦਵਾਦਾਂ ਕੋਈ ਨਹੀਂ ਉਹਨੂੰ ਵੀ ਪਾਪਾ ਬੰਦੇ ਜਲਾ ਸਰਪੰਚ ਵੀ ਧੱਕ ਜਾਈ ਮੋਟਰਸਾਈਕਲ ਲੱਲਾ ਇਹ ਆ ਪਟੀਨੇ ਤੇ ਜਾਈਏ ਹੂੰ ਨਹੀਂ ਨਹੀਂ ਮੈਂ ਦਾ ਕਰਾ ਦੂੰਗਾ ਫੈਸਲਾ ਯੋ ਲੈ ਸਰਪੰਚਾ ਆਪਣੇ ਪਿੰਡ ਦਾ ਚੰਗਾ ਸਾਰੇ ਕੰਮ ਕਰਾਉਂਦਾ ਸਹੀ ਗੱਲ ਹੈ ਬਾਕਾ ਚੰਗਾ ਹਰ ਮਾਇਨਾ ਉਧਰੋਂ ਆਵਾ ਮੜਾ ਜਾ ਯਾ ਬਲਾਕ ਫੇਰ ਆ ਗਈ ਅੱਜ ਹੋ ਸਰਪੰਚਾ ਉਹ ਵਧੀਆ ਸੁੱਖਿਆ ਕਿਧਰ ਹੋਣੇ ਹੋਏ ਸਰਪੰਚਾ ਆਪੇ ਤਾਂ ਆਖਿਆ ਕੱਲ ਨੂੰ ਆਜੀ ਤੇਰਾ ਕਰਾ ਦੂੰ ਫੈਸਲਾ ਉਹ ਮੈਂ ਗਿਆ ਹਾਂ ਬੱਬੀ ਅੱਲੇ ਉਹ ਨਹੀਂ ਆਉਂਦਾ ਕਿਹਨਾਂ ਦੇ ਤੂੰ ਐ ਕਰ ਮੋਟਰਸਾਈਕਲ ਲੈ ਜਾ ਆਦਾ ਉਹ ਕਿੱਥੇ ਮੋਟਰਸਾਈਕਲ ਉਹ ਵੇਣਾ ਆ ਗਈ ਆ ਵੇ ਸਾਹਮਣੇ ਖੜੋਤਾ ਓਇਆ ਓਏ ਇਹ ਤਾਂ ਸਰਪੰਚਾ ਸ਼ੈਕਲ ਜਾਂ ਮੋਟਰ ਕਿੱਥੇ ਆ ਉਹ ਸ਼ਦਾਈ ਆ ਬੰਦਾ ਹੀ ਮੇਰਾ ਇਹਨੇ ਮੇਰੇ ਬਿਨ ਪੁੱਛਿਆ ਦੋ ਤਿੰਨ ਰੇ ਤੋਤਾ ਹੀ ਉਹ ਮੋਟਰਸਾਈਕਲ ਤਾਂ ਸੈਂਗਾ ਰਹਿ ਗਿਆ ਉਹ ਵੇਣਾ ਕਿਆਂ ਲੈ ਜਾ ਜਿਹਨੇ ਇੱਕ ਦਿਨ ਹੋਰ ਤੋਤਾ ਵੀ ਨਹੀਂ ਰਹਿਣਾ ਕੋਈ ਨਹੀਂ ਸਰਪੰਚਾ ਬੱਬੀ ਨੇ ਤਾਂ ਧੱਕਾ ਕੀਤਾ ਹੀ ਕੀਤਾ ਹੀ ਪਰ ਤੂੰ ਤਾਂ ਉਹ ਤੋਂ ਵੀ ਟਪਾ ਦੀ ਤੂੰ ਤਾਂ ਧੱਕਮ ਧੱਕਾ ਹੀ ਕਰਤਾ ਆਪੇ ਵਝਾਉਂ ਤੈਨੂੰ ਰੱਬ ਪਾ ਪਸਣਾ ਜੇ ਮੈਂ ਡੱਕਿਆ ਹੁਣ ਮਾਰ ਲੈ ਬੁਲਟੀ ਦੀ ਕਿੱਕ ਸਰਪੰਚ ਸਾਹਿਬ ਮੈਂ ਕਰਿਆ ਨਾ ਮਮਸਾ ਤੋਂ ਤਾਹੂੰ ਉਹ ਅਛਦਾਇਆ ਬੜਾ ਕੁਝ ਕਰਨਾ ਪੈਂਦਾ ਵਾ ਨਾਲੇ ਸਰਪੰਚ ਸਾਹਿਬ ਇੰਨੀਆਂ ਠੱਗੀਆਂ ਨਾ ਮਾਰਿਆ ਕਰੋ ਠੱਗਾਂ ਨੂੰ ਕੀੜੇ ਵੜੇ ਪੈਂਦੇ ਹੁੰਦੇ ਜੇ ਓਹ ਨੋ ਤੂੰ ਕੀ ਬੋਲਦਾ ਏ ਤਨਖਾਹ ਲੈਣੀ ਕਿ ਨਹੀਂ ਐ ਮਹੀਨੇ ਦੀ ਉਹਨੇ ਨਹੀਂ ਮੈਂ ਤੇ ਛੱਗਾ ਦੀ ਗੱਲ ਕਰਦੇ ਆ ਥੜੀ ਥੋੜੀ ਗੱਲ ਕੀਤੀ ਆ ਅੱਛਾ ਅੱਛਾ ਪਤਾ ਮੈਂ ਉਹੋਂ ਆਤਰਾ ਮੜਾ ਜਾ ਹੋਰੋਂ ਕੰਮ ਕੋ ਵੇਖ ਨਹੀਂ ਸਾਰਾ ਸੋ ਖਿਆ ਵੜਾ ਪੇ ਉਹ ਪੁੱਤਾਂ ਨੇ ਮੂੰਹ ਸੁਟਿਆ ਜੇ ਓਏ ਮੂੰਹ ਹੀ ਸੁਟਣਾ ਸਾਡੇ ਨਾਲ ਤਾਂ ਹੋਈ ਜੱਗੋਂ ਤੇਰਵੀਂ ਆ ਤੇ ਦੱਸੋ ਦਸਹੀ ਹੋਇਆ ਕੀ ਆ ਪਹਿਲਾਂ ਬੱਬੇ ਮਰ ਗਿਆ ਹੀ ਹੁਣ ਸੁਬਿੰਚ ਮਰ ਗਿਆ ਹੀ ਆਹ ਹਾਂ ਚੱਲ ਫਿਰ ਮੈਂ ਬਸੋਸ ਘਰ ਆਵਾਂ ਉਹ ਗੱਲ ਤੇ ਸੋਣਾ ਉਹ ਪਹਿਲਾਂ ਬੱਬੀ ਨੇ ਸਾਡਾ ਬੁੱਟ ਘਟ ਲਈ ਹੁਣ ਸਰਪੰਚ ਨੇ ਪਰਟੀਨਾ ਘਟ ਲਈ ਅਸੀਂ ਕਿਹੜੇ ਖੂਜ ਮਰੀਏ ਚਲੋ ਕਭਰਾਓ ਨਾ ਮੇਰੇ ਕੋਲ ਹੈਗਾ ਇੱਕ ਬੰਦਾ ਉਹ ਤੁਹਾਡੇ ਮੋਟਰਸਲ ਦੋਵੇਂ ਦਵਾ ਸਕਦਾ ਕੋਈ ਉਹ ਕਿਹੜਾ ਰੱਤਾ ਉਹ ਕਿੱਥੇ ਮਿਲੂਗਾ ਆਪਦੇ ਘਰੇ ਹੀ ਹੁੰਦਾ ਹੈ ਲੈਓ ਚੱਲ ਠੀਕ ਹੈ ਠੀਕ ਚਲੋ ਉਹ ਰੱਤਿਆ ਆ ਜਾ ਸੁਖਿਆ ਲੰਘ ਗਿਆ ਉਹ ਆਗੀ ਬਣਾਇਆ ਹੈ ਬਾਬਾ ਇਹ ਜਿੱ ਪਿੱਲੋ ਫਾਉ ਲਾਉਣ ਨੂੰ ਕਹਿੰਦੇ ਨੇ ਆਡਾ ਕੰਮ ਕੀ ਕਰਨਾ ਉਹ ਨਹੀਂ ਨਹੀਂ ਤੂੰ ਹੀ ਦੋਵੇਂ ਪਿਓਪਤ ਕਿੱਧਰ ਮੂੰਹ ਜਾ ਲੰਕਾ ਕੇ ਤਰੇ ਆਉਂਦੇ ਉਹ ਰੱਤਿਆ ਅਸੀਂ ਤਾਂ ਸੁਣਿਆ ਹੈ ਵੀ ਸਭ ਤੋਂ ਤੇਜ ਬੰਦਾ ਪਿੰਡ 'ਚ ਰੱਤਿਆ ਹੀ ਹੈ ਪਰ ਸਾਨੂੰ ਤੇ ਹੁਣ ਪਤਾ ਲੱਗਾ ਕਿ ਤੇਰਨੋ ਵੀ ਤੇਜ ਦੁਨੀਆ ਹੈਗੀ ਹੈ। ਓ ਮੇਰ ਤੋਂ ਤੇਜ ਕਿਹੜਾ ਜਾਂਦਾ ਪਿੰਚ ਬੱਬੀ ਦੇ ਸਰਪੰਚ ਓਏ ਬੱਬੀ ਨੇ ਪਹਿਲਾਂ ਮੇਰਾ ਬਰਡ ਕੁੱਟ ਲਿਆ ਤੇ ਸਰਪੰਚ ਨੇ ਹੁਣ ਪਟੀਨਾ ਕੁੱਟ ਲਿਆ। ਅੱਛਾ ਇਹ ਗੱਲ ਆ ਜੇ ਤੇਰੀਆਂ ਦੋਵੇਂ ਚੀਜ਼ਾਂ ਦਵਾ ਦਈਏ ਮੰਨੇਗਾ ਰ ਤੈਨੂੰ। ਹਰ ਤਿਆ ਮੰਨੂਗਾ। ਓ ਮੈਂ ਤਾਂ ਤੈਨੂੰ ਪੁੱਜੂਗਾ। ਦੱਸ ਫੇਰ ਪਹਿਲਾਂ ਕਿਹਦੇ ਕੋਲ ਜਾਣਾ। ਪਹਿਲਾਂ ਸਰਪੰਚਾਂ ਲੈ ਚੱਲੀਏ। ਤੂੰ ਇੱਕ ਜਾਓ ਕਰ ਮੈਂ ਉਹਨਾਂ ਦੋ ਘੰਟੇ ਨੂੰ ਫੇਰ ਚੱਲਦੇ ਆਪਾਂ ਚੱਲ ਪਾਪਾ ਚੰਗਾ ਫਿਰ ਉਹ ਰੱਤੇ ਤੋਂ ਤੇਜ਼ ਤੇ ਅਸਮਾਨੀ ਬਿਜਲੀ ਨਹੀਂ ਹੋ ਸਕੀ ਇਹ ਕਿੱਥੋਂ ਆ ਗਏ ਬੱਬੀ ਤੇ ਸਰਪੰਚ ਸਰਪੰਚਾ ਧਿਆਲਾ ਸ਼ਾਮਾਂ ਤੱਕ ਜਿਹੜਾ ਦੇਵੀ ਦੇਵਤਾ ਧਿਆਉਣਾ ਰੱਤਾ ਤੇਰਾ ਕਾਲ ਬਣ ਕੇ ਆਉਣਾ ਉਹ ਤੂੰ ਹੀ ਇਥੇ ਖਲੋ ਜੋ ਉਹ ਕਿਉਂ ਉਹ ਜੇ ਤੁਹਾਨੂੰ ਉਹਨੇ ਵੇਖ ਲਿਆ ਉਹਨੂੰ ਸਾਰੀ ਗੱਲ ਦੀ ਸਮਝ ਲੱਗ ਜਾਣੀ ਆ ਮੇਰੀ ਸਾਰੀ ਸਕੀਮ ਖਰਾਬ ਕਰ ਦੋਗੇ ਚਲ ਠੀਕ ਆ ਹਾਂ ਪਪਾ ਅੱਛਾ ਵਲ ਜਾ ਏਡਾ ਕੰਮ ਕਰਾ ਦਊਗਾ ਉਹ ਕਰਾ ਦਊਗਾ ਉਹ ਚਪਲਾਂ ਤੋਂ ਚਵੜੀ ਸੂਤਰ ਆਉਂਦੇ ਆ ਇਹ ਗਾਂ ਮਾਰ ਕਪੜਾ ਮੜਾ ਜਾ ਹੋਰ ਜੀ ਸਰਪੰਚ ਸਾਹਿਬ ਕੀ ਹਾਲ ਜੇ ਉਹ ਰਤੇ ਕਿਧਰ ਹੋਣੇ ਹੋਏ ਉਹ ਸਰਪੰਚ ਸਾਹਿਬ ਗੱਜਣ ਦੀ ਨੂੰ ਤੇ ਬੱਚਾ ਆਉਣ ਵਾਲਾ ਆ ਉਹ ਕਹਿੰਦੇ ਸਰਪੰਚ ਕੋਲੋਂ ਗੱਡੀ ਲੈ ਕੇ ਆ ਹਸਪਤਾਲ ਜਾਣਾ ਵਾ ਉਹ ਬੱਚਾ ਹੋਣ ਵਾਲਾ ਤਾਂ ਕਿਰਾਏ ਦੇ ਗੱਡੀ ਲੈ ਜਾਣ ਕੋਈ ਪੈਸੇ ਦੇ ਕੇ ਠੀਕ ਆ ਫਿਰ ਵੋਟਾਂ ਵੀ ਪੈਸੇ ਲੈ ਕੇ ਪਾ ਦੇਣਗੇ ਉਹ 27 ਵੋਟਾਂ ਆ ਗੱਜਣ ਦੇ ਟੱਬਰ ਦੀਆਂ ਜੇ ਉਹਦੇ ਘਰੇ ਕੋਈ ਬੱਚਾ ਹੋਊਗਾ ਤੇ ਤੇਰੀ ਵੋਟ ਵਧਣੀ ਆ ਮੈਂ ਜਾ ਕੇ ਕਹਿ ਦਿੰਨਾ ਪੈਸੇ ਖਰਚ ਲਓ ਔਰ ਤੇ ਗੱਲ ਸੁਣ ਉਹ ਫਰਾ ਚਾਬੀ ਇਧਰ ਬਾਜ ਗੱਡੀ ਸਾਫ਼ ਕਰ ਲਈ ਅੱਲਾ ਯਾਰ ਤੇ ਆ ਤੂੰ ਉਹ ਕੋਈ ਨਹੀਂ ਸਰਪੰਚ ਆਉਣ ਲੱਗਿਆ ਧਵਾ ਲਿਆਉਂਗਾ ਮੈਂ ਆ ਪਚਲ ਗਿਆ ਹੈ ਉਹ ਪਤਾ ਕਰ ਘਰੇ ਚਾਹ ਬਣੀ ਕਿ ਨਹੀਂ ਹਲੇ ਓਏ ਸਰਪੰਚ ਸਾਹਿਬ ਬਹੁਤ ਮਿਹਰਬਾਨੀ ਤੁਹਾਡੀ ਬੜਾ ਕੰਮ ਸੌ ਰਿਆ ਜੇ ਓਏ ਕੀ ਆ ਆ ਤੁਹਾਡੀ ਗੱਡੀ ਆ ਪੁੱਛਦਾ ਹੀ ਹੋ ਗਿਆ ਤੈਨੂੰ ਖੋਤੇ ਕੋਡੇ ਕੋ ਫਰਕ ਨਹੀਂ ਨਜ਼ਰ ਆਉਂਦਾ ਕਿੱਥੇ ਬਲੈਰੋ ਕਿੱਥੇ ਆਲਟੋ ਉਹ ਸਰਪੰਚ ਸਾਹਿਬ ਤੁਹਾਡੀ ਗੱਡੀ ਆ ਆਉਣ ਲੱਗਿਆ ਮੈਂ ਪਾਣੀ ਨਾਲ ਧਵਾਈ ਸੀ ਤੇ ਖੁਰ ਕੇ ਇੰਨੀ ਕਿ ਰਾਗੀ ਆ ਉਹ ਗੱਡੀਆਂ ਵੀ ਕਿਤੇ ਪਾਣੀ ਨਾਲ ਖੁਰੀਆਂ ਤੈਨੂੰ ਕਿਨੇ ਕਹਿਤਾ ਆ ਸੁੱਖਾ ਆ ਦੱਸੀ ਸਰਪੰਚ ਸਾਹਿਬ ਨੂੰ ਗੱਡੀਆਂ ਪਾਣੀ ਮਾਰਿਆ ਖੁਰਦੀਆਂ ਸਰਪੰਚਾ ਜੇ ਬੱਬੀ ਕਰ ਬੁਲਟ ਧੋਤੇ ਆਪਰ ਟੀਨਾ ਬਣ ਸਕਦਾ ਏ ਤੇਰੇ ਘਰੇ ਬਟੀਨਾ ਧੋਤੇ ਆ ਸਾਈਕਲ ਬਣ ਸਕਦਾ ਤੇ ਬਲੈਰੋ ਧੋਤੇ ਆ ਹਲਟੋ ਕਿਉਂ ਨਹੀਂ ਬਣ ਸਕਦੀ ਜਾਂ ਲੈ ਸਰਪੰਚਾ ਚੈੱਕ ਕਰਕੇ ਦੇਖ ਲਾ ਆਂਡੇ ਵਾਂਗੂ ਲਿਸ਼ਕਦੀ ਕਿ ਨਹੀਂ ਅਜੇ ਤਾਂ ਬੰਪਰ ਵੀ ਚਿੱਟਾ ਕਰ ਦੇਣਾ ਸੀ ਮੈਂ ਕਿਹਾ ਹੋਰ ਨਾ ਛੋਟੀ ਹੋ ਜੇ ਆਏ ਹੋਣ ਮਿਲਿਆ ਈ ਸ਼ੇਰ ਨੂੰ ਸਵਾ ਸ਼ੇਰ ਕਿੰਨੀ ਗਰਮੀ ਆ ਬਸ ਜੇ ਉਹ ਨਹੀਂ ਢੀ ਮੁੰਡਿਆ ਮੈਨੂੰ ਖੇ ਮੋਟਰਸਾਈਕਲ ਲਾ ਪਾ ਤੈਨੂੰ ਮੜਾ ਪਤਾ ਆ ਜੀ ਬਸ ਜੇ ਦਾ ਕਰ ਲਾ ਚਾਚਾ ਇੱਥੇ ਬੈਠੇ ਓਏ ਹਲਕੋ ਕੋਠੀ ਤੱਕ ਚੱਲੇ ਹਾਂ ਦਵਾਈ ਲੈਣ ਕੱ데 ਜਾਣਾ ਬਸ ਤੇ ਐਨੀ ਗਰਮੀ ਤੇ ਬਸ ਤੇ ਜਾਣਾ ਵਾ ਅਸੀਂ ਭਿੱਖੀ ਵੈਂਟ ਚੱਲੇ ਆ ਤੂੰ ਸਾਡੇ ਨਾਲ ਵਾ ਆਉਂਦਿਆਂ ਦਵਾਈ ਦਵਾ ਕੇ ਤੈਨੂੰ ਘਰੇ ਲਾ ਜਾਗੇ ਚਲ ਠੀਕ ਆ ਬਾਪੂ ਬੈ ਜਾ ਤੂੰ ਇਹਨਾਂ ਨਾਲ ਚੱਲ ਪੁੱਤਰਾ ਜਾ ਜਾ ਗਿਆ ਓ ਚਾਚਾ ਤੇਰੇ ਗੁਚਰਾ ਕੰਮ ਪੈ ਗਿਆ ਮੈਂ ਤੇਰੇ ਮੁੰਡੇ ਦਾ ਬੁਲਟ ਲੈਣਾ ਹੈ ਜਾਂ ਤੂੰ ਮੇਰਾ ਸਾਥ ਦਵੇਂ ਨਾ ਤੇ ਮੈਂ ਲੈ ਸਕਦਾ ਉਹ ਪੁੱਤਰਾ ਮੈਂ ਤਾਂ ਤੇਰੇ ਅੱਗੇ ਵੱਡਾ ਤੁਸੀਂ ਆ ਉਹ ਹੁਕਮ ਕਰ ਕਰਨਾ ਕੀ ਆ ਕੰਨ ਕਰ ਫਿਰ ਉਹ ਠੀਕ ਹੈ ਠੀਕ ਹੈ ਪੁੱਤਰਾ ਮੈਂ ਤੇਰੇ ਨਾਲ ਆ ਠੀਕ ਹੈ ਚਾਚਾ ਚੰਗਾ ਚਾਚਾ ਅਸੀਂ ਚੱਲਦੇ ਆਂ ਉਹ ਤੁਸੀਂ ਤੇ ਆਗੇ ਜਾਓ ਮੇਰਾ ਬਾਪੂ ਕਿੱਥੇ ਆ ਤੇ ਆਹ ਕੌਣਾ ਤੇਰਾ ਹੀ ਬਾਪੂ ਆ ਅਹੋ ਤੇਰਾ ਹੀ ਬਾਪੂ ਆ ਜਾ ਪਾਣੀ ਦਾ ਘਲਾ ਲੈ ਕੇ ਆ ਉਹ ਮਾਰ ਕੇ ਜਮੜਦਾ ਬੱਤੀ ਦੇ ਬੱਤੀ ਬਾਹਰ ਕਰ ਦੂੰਗਾ ਵੱਡਾ ਤੂੰ ਬਾਪੂ ਉਹ ਸਹੀ ਸਹੀ ਦੱਸ ਮੇਰਾ ਬਾਪੂ ਕਿੱਥੇ ਆ ਉਹ ਧਿਆਨ ਨਾਲ ਅੱਖਾਂ ਖੋਲ ਕੇ ਵੇਹ ਤੇਰਾ ਹੀ ਬੜਾ ਆ ਰਾਜ ਤੁਰੇ ਆਉਂਦਿਆ ਕਹਿੰਦਾ ਮੈਨੂੰ ਗਰਮੀ ਬੜੀ ਲੱਗਦੀ ਆ ਮੋਟਰ ਚੱਲਦੀ ਦੇਖ ਕੇ ਕਹਿੰਦਾ ਮੈਂ ਨਹਾਉਣਾ ਵਾ ਅਜੇ ਚ ਬੱਚੇ ਚ ਵੜ ਕੇ ਦੋ ਹੀ ਟੁੱਬੀਆਂ ਲਾਈਆਂ ਅਸੀਂ ਦਵਾ ਦਾ ਬਾਹਰ ਕੱਢ ਲਿਆ ਇਹ ਇੱਕ ਤਾਂ ਇੱਕ ਟੁੱਬੀ ਹੋਰ ਲਾ ਦਿੰਦਾ ਨਾ ਤੇ ਖੁਰ ਕੇ ਇੰਨਾ ਵੀ ਨਹੀਂ ਬਚਣਾ ਉਹ ਕਿਤੇ ਬੰਦੇ ਪਾਣੀ ਨਾ ਖੁਰਦੇ ਆ ਜੇ ਲਵਾ ਤੋ ਤੇ ਪਾਣੀ ਨਾ ਖੁਰ ਸਕਦਾ ਹੀ ਸਰੀਰ ਤਾਂ ਫੇਰ ਮਿੱਟੀ ਆ ਉਹ ਨਾਲੇ ਤੈਨੂੰ ਤਾਂ ਜ਼ਿਆਦਾ ਪਤਾ ਹੋਣਾ ਚਾਹੀਦਾ ਏ ਤੇਰੇ ਘਰੇ ਤਾਂ ਬੁੱਲਡ ਤੋਂ ਤਿਆ ਖੁਰ ਗਿਆ ਹੈ ਪਾਣੀ ਨਾ ਉਹ ਮੈਨੂੰ ਬੰਦਿਆ ਕੋਈ ਦੱਸ ਦੇ ਨਹੀਂ ਤੇ ਮੈਂ ਸਰਪੰਚ ਨੂੰ ਸਾਧ ਲੈਣਾ ਈ ਜਾ ਸਾਧਣਾ ਸਰਪੰਚ ਨੂੰ ਵਿੱਚ ਬਹੁਤ ਬਦਰ ਆ ਲੈ ਆ ਗਿਆ ਸਰਪੰਚ ਉਹ ਸੁਖਿਆ ਮੈਂ ਤੇਰੇ ਲੈ ਚੱਲਿਆ ਹਾਂ ਉਹ ਰਾਜ ਮੈਨੂੰ ਕਿਹਨੇ ਦੱਸਿਆ ਉਹ ਬੱਬੀ ਇਹ ਲੈ ਗਿਆ ਵਾ ਉਹ ਚੰਗਾ ਹੈ ਸਰਪੰਚਾ ਤੂੰ ਆ ਗਿਆ ਪਚੰਗਾ ਪੜਾ ਮੇਰਾ ਬਾਪੂ ਲੈ ਗਈ ਤਾਂ ਜਵਾਗ ਜੇ ਲੈਣ ਕਹਿੰਦੇ ਤੇਰਾ ਬਾਪੂ ਆ ਤੇਰਾ ਬਾਪੂ ਪਾਣੀ ਨਾਲ ਖੁਰ ਗਿਆ ਓਏ ਦਸਨ ਕਿਨੂੰ ਦਿਆ ਓਏ ਸਰਪੰਚ ਘਰੇ ਪਾਣੀ ਨਾਲ ਖੁਰ ਕੇ ਪੱਟੀ ਨਾਲ ਸ਼ੈਗਲ ਬਣਿਆ ਸੀ ਤੇ ਨਾਲੇ ਤੇਰੇ ਘਰੇ ਵੀ ਬੁਲਟ ਖੁਰ ਕੇ ਪੱਟੀ ਨਾਲ ਬਣਿਆ ਸੀ ਸੁਖਿਆ ਲੱਗ ਗਿਆ ਮੈਨੂੰ ਪਤਾ ਮੈਂ ਤੈਨੂੰ ਤੇਰਾ ਬੁਲਟ ਦੇ ਦੇਣਾ ਤੂੰ ਸਹੀ ਸੀ ਦੱਸ ਮੇਰਾ ਬਾਪੂ ਕਿੱਥੇ ਆ ਓਏ ਹੋਇਆ ਤੇਰਾ ਬਾਪੂ ਉਹ ਸੁਖਿਆ ਖੋਲ ਗਿਆ ਇਹ ਅੱਖਾਂ ਹੋ ਗਿਆ ਇਹਨੂੰ ਆਪਣੀ ਗਲਤੀ ਦਾ ਸਾਾਸ ਤੇ ਕਰਦੇ ਨੂੰ ਮਾਫ ਹੂੰ ਸੁਖਿਆ ਉਹ ਪਟਿਨਾ ਬਾਹਰ ਖਲੋਤਾ ਏ ਤੇਰਾ ਉਹ ਮੈਨੂੰ ਪਤਾ ਲੱਗ ਗਿਆ ਬੇਈਮਾਨੀ ਨਾਲ ਪੂਰੀਆਂ ਨਹੀਂ ਪੈਂਦੀਆਂ ਗੱਲ ਸੁਣ ਲੋ ਵਾਡੇ ਚਾਤਰੋ ਠੱਗੀਆਂ ਮਾਰ ਕੇ ਸਾਰੀ ਜ਼ਿੰਦਗੀ ਘਰ ਨਹੀਂ ਚੱਲਦੇ ਨਾਲੇ ਠੱਗੀਆਂ ਮਾਰਨ ਨਾਲੇ ਬਾਅਦ ਚੋਂ ਘਾਟਾ ਹੀ ਖਾਂਦੇ ਆ ਜਿੰਨਾ ਰੱਬ ਨੇ ਦਿੱਤਾ ਹੋਵੇ ਨਾ ਉਹਨੇ ਚ ਹੀ ਸੰਤੁਸ਼ਟ ਰਹਿਣਾ ਚਾਹੀਦਾ ਲਾਲਚ ਤੇ ਬੰਦੇ ਨੂੰ ਅੰਨਾ ਕਰ ਦਿੰਦਾ ਜਾਂ ਫਿਰ ਬੁਢੀ ਚਾਬੀ ਉਹ ਨਹੀਂ ਨਹੀਂ ਰੁਕ ਜੋ ਰੁਕ ਜੋ ਗਰਮੀ ਬੜੀ ਆ ਬਹੁਤ ਏ ਜਾ ਮੁੰਡਿਆ ਠੰਡੇ ਦੀ ਬੋਤਲ ਫਰੈਜ ਦੀ 2 ਲੀਟਰ ਵਾਲੀ ਲੱਗੀ ਕੱਢ ਕੇ ਲਿਆ ਕਾਹੀ ਇਹਨਾਂ ਨੂੰ ਚਲੋ ਹਰ ਬਾਪੂ ਪਾ ਗਲਾਸਾਂ ਖੰਡਾ ਹੈ ਬੋਤਲ ਤਾਂ 2 ਲੀਟਰ ਵਾਲੀ ਹੀ ਆ ਕਿ ਲੈ ਉਹ ਬਾਪੂ ਉਹ ਫਰੈਜ ਦੀ ਤਾਰ ਲੱਫੀ ਰਹੀ ਤਾ ਠੰਡੀ ਨਹੀਂ ਹੋਈ ਤਾਂ ਵਾਟਰ ਕੋਲ ਦਾ ਪਾਣੀ ਠੰਡਾ ਉਹ ਚ ਮੈਂ ਠੰਡੀ ਲਾਤੀ ਤਾਂ ਖੋਰ ਖੋਰੀ ਡੀ ਰਹਿ ਗਈ ਉਹ ਦਿਰ ਫਿਟੇ ਮੂੰ ਤੇਰਾ ਕੁੱਤੇ ਦੀ ਪੂਛ ਵੀ ਕਦੀ ਸਿੱਧੀ ਹੋਈ ਆ 沧真恶心。<noise> <noise>